ਸਵਾਗਤ ਹੈ ਦੋਸਤੋ ਤੁਹਾਡਾ, ਮੈਂ bhupinder singh sajjan। ਦੋਸਤੋ, ਪੰਜਾਬੀ ਗਾਇਕ rajvir jawanda ਪਿਛਲੇ ਦਿਨੀ ਚੜ੍ਹਾਈ ਕਰ ਗਿਆ ਸੀਗਾ, ਮੌਤ ਹੋ ਗਈ ਸੀਗੀ rajvir jawanda ਦੀ ਫੋਰਟਿਸ ਹਸਪੀਟਲ ਦੇ ਅੰਦਰ। ਤਾਂ ਉਸ ਤੋਂ ਬਾਅਦ ਜਦੋਂ ਰਾਜਵੀਰ ਜਵੰਦੇ ਦਾ ਅੰਤਿਮ ਸੰਸਕਾਰ ਕੀਤਾ ਗਿਆ ਤਾਂ ਅੰਤਿਮ ਸੰਸਕਾਰ ਦੇ ਮੌਕੇ ਉਹਨਾਂ ਦੇ ਪਿੰਡ ਕੀਤਾ ਗਿਆ, ਉਸ ਮੌਕੇ ਚੋਰਾਂ ਦੀ ਬੜੀ ਮੌਜ ਲੱਗੀ ਰਹੀ ਹੈ। ਇਸ ਤੋਂ ਇਲਾਵਾ ਸਾਡੇ ਵਾਲਾ ਭਾਈਚਾਰਾ, ਜਿਹਨੂੰ ਪੱਤਰਕਾਰ ਭਾਈਚਾਰਾ ਕਿਹਾ ਜਾਂਦਾ, ਪੱਤਰਕਾਰ ਭਾਈਚਾਰੇ ਨੇ ਜਿਹੜੀ ਭੂਮਿਕਾ ਨਿਭਾਈ ਹੈ ਉਹਦੇ ਬਾਰੇ ਵੀ ਆਪਾਂ ਥੋੜ੍ਹੀ ਜਿਹੀ ਗੱਲਬਾਤ ਕਰਾਂਗੇ। ਬੜੀ ਸ਼ਰਮ ਆਉਂਦੀ ਹੈ ਕਈ ਵਾਰਾਂ, ਕਿਉਂਕਿ ਅੱਜ ਕੱਲ੍ਹ ਹਰੇਕ ਖੇਤਰ ਦੇ ਵਿੱਚ, ਪਹਿਲਾਂ ਜ਼ਿਆਦਾ ਆਉਂਦੀ ਸੀ ਸ਼ਰਮ, ਹੁਣ ਥੋੜ੍ਹੀ ਜਿਹੀ ਘੱਟ ਗਈ ਹੈ। ਘੱਟ ਇਸ ਕਰਕੇ ਗਈ ਹੈ, ਮੈਨੂੰ ਲੱਗਦਾ ਵੀ ਕੋਈ ਇੱਦਾਂ ਦਾ ਖੇਤਰ ਬਚਿਆ ਨਹੀਂ ਹੈਗਾ ਜਿਸ ਖੇਤਰ ਦੇ ਵਿੱਚ ਇੰਨੇ ਜ਼ਿਆਦਾ ਹਾਲਾਤ ਮਾੜੇ ਨਾ ਹੋ ਚੁੱਕੇ ਹੋਣ। ਇਸ ਕਰਕੇ ਮੈਨੂੰ ਲੱਗਦਾ ਕਿ ਸਾਡੇ ਵਾਲੇ ਖੇਤਰ ਦੇ ਵਿੱਚ ਵੀ ਜੇ ਹਾਲਾਤ ਬਹੁਤ ਜ਼ਿਆਦਾ ਬਦ ਨਾਲੋਂ ਬੱਤਰ ਹੋ ਚੁੱਕੇ ਆ, ਜ਼ਿਆਦਾ ਮਾੜੇ ਹੋ ਚੁੱਕੇ ਆ, ਤਾਂ ਕੋਈ ਐਡੀ ਗੱਲ ਨਹੀਂ ਹੈਗੀ। ਸ਼ਰਮ ਨੂੰ ਥੋੜ੍ਹਾ ਜਿਹਾ ਆਉਣ ਤੋਂ ਘਟਾ ਲਓ, ਤਾਂ ਕਰਕੇ ਥੋੜ੍ਹੀ ਜਿਹੀ ਘਟਾ ਲਈ ਹੋਈ ਆ, ਵਰਨਾ ਬੜੀ ਸੰਗ ਆਉਂਦੀ ਆ ਕਈ ਵਾਰਾਂ ਕਿ ਸਾਡੇ ਵਾਲਾ ਭਾਈਚਾਰਾ, ਜਿਹਨੂੰ ਜ਼ਿੰਮੇਵਾਰ ਭਾਈਚਾਰਾ ਕਿਹਾ ਜਾਂਦਾ ਹੈ, ਸਮਾਜ ਦੇ ਵਿੱਚ ਮੰਨਿਆ ਜਾਂਦਾ ਵੀ ਇਹ ਲੋਕ ਆਮ ਲੋਕਾਂ ਦੇ ਨਾਲੋਂ ਥੋੜ੍ਹੇ ਜਿਹੇ ਸਿਆਣੇ ਹੁੰਦੇ ਆ। ਇਹ ਗੱਲ ਮੰਨੀ ਜਾਂਦੀ ਹੈ ਕਿ ਆਸੇ-ਪਾਸੇ ਦੀਆਂ ਵਾਪਰਦੀਆਂ ਘਟਨਾਵਾਂ ਨੂੰ ਇਹ ਲੋਕ, ਪੱਤਰਕਾਰ ਭਾਈਚਾਰਾ ਵਧੀਆ ਤਰੀਕੇ ਦੇ ਨਾਲ ਇੱਕ ਵੱਖਰੇ ਨਜ਼ਰੀਏ ਤੋਂ ਦੇਖਦਾ ਔਰ ਵੱਖਰੇ ਜਿਹੇ ਨਜ਼ਰੀਏ ਤੋਂ ਫਿਰ ਲੋਕਾਂ ਦੇ ਸਾਹਮਣੇ ਉਹਨੂੰ ਬਿਆਨ ਕਰਦਾ, ਹੱਕ ਸੱਚ ਤੇ ਇਨਸਾਫ ਦੀ ਆਵਾਜ਼ ਨੂੰ ਬੁਲੰਦ ਕਰਦਾ, ਸਰਕਾਰਾਂ ਦੀਆਂ ਧੱਕੇਸ਼ਾਹੀਆਂ ਦੇ ਖਿਲਾਫ ਆਵਾਜ਼ ਬੁਲੰਦ ਕਰਦਾ, ਮਜ਼ਲੂਮਾਂ ਦੀ ਇਹ ਆਵਾਜ਼ ਬੁਲੰਦ ਕਰਦਾ। ਆਮ ਕਰਕੇ ਸਾਡੇ ਵਾਲੇ ਭਾਈਚਾਰੇ ਨੂੰ ਇਸ ਨਜ਼ਰ ਦੇ ਨਾਲ ਦੇਖਿਆ ਜਾਂਦਾ। ਹੁਣ ਮੈਂ ਹੈ ਕਹਾਂ ਕਿ ਸੀ ਕਹਾਂ, ਸਮਝ ਤੋਂ ਬਾਹਰ ਹੈ। ਖੈਰ ਜੋ ਵੀ ਹੈ, ਹੈਗੇ ਆ ਬਹੁਤ ਸਾਰੇ ਚੰਗੇ ਵੀ ਹੈਗੇ ਆ। ਰਾਜਵੀਰ ਜਵੰਦੇ ਦੀ ਮੌਤ ਹੋਈ, ਅੰਤਿਮ ਸੰਸਕਾਰ ਹੋਇਆ ਪਿੰਡ ਉਹਨਾਂ ਦੇ, ਤੇ ਉਸ ਮੌਕੇ ਤੇ ਇੱਕ ਸੌ ਪੰਜਾਹ ਦੇ ਕਰੀਬ ਮੋਬਾਈਲ ਚੋਰੀ ਹੋਏ ਆ। ਇੱਕ ਗਾਇਕ ਹੈ ਜੀ, ਗਗਨ ਕੋਕਰੀ ਕਰਕੇ ਨਾਮ ਹੈਗਾ ਸ਼ਾਇਦ, ਉਸ ਬੰਦੇ ਨੇ ਇਹ ਗੱਲ ਆਖੀ ਹੈ, ਕਹਿੰਦਾ ਭਈ ਸਮੇਤ ਮੇਰੇ ਬਹੁਤ ਸਾਰੇ ਹੋਰ ਲੋਕਾਂ ਦੇ ਫੋਨ ਚੋਰੀ ਹੋਏ ਆ, ਜਿਹਦੇ ਵਿੱਚ ਜਸਵੀਰ ਜੱਸੀ ਦਾ ਨਾਂ ਵੀ ਆਉਂਦਾ, ਉਹਦਾ ਵੀ ਕਹਿੰਦਾ ਫੋਨ, ਉਹਦੇ ਵੀ ਦੋ ਖਰੇ ਫੋਨ ਚੋਰੀ ਹੋ ਗਏ ਆ। ਇੱਦਾਂ ਹੀ ਹੋਰ ਬਹੁਤ ਸਾਰੇ ਲੋਕਾਂ ਦੇ ਇੱਕ ਸੌ ਪੰਜਾਹ ਦੇ ਕਰੀਬ ਫੋਨ ਚੋਰੀ ਹੋਏ ਆ ਜੀ, ਇੱਕ ਸੌ ਪੰਜਾਹ ਦੇ ਕਰੀਬ ਲੋਕਾਂ ਨੇ ਸਾਹਮਣੇ ਆਣ ਆਣ ਕੇ। ਨਾਲ ਉਹਨੇ ਇਹ ਗੱਲ ਆਖੀ ਹੈ, ਇੱਕ ਸੌ ਪੰਜਾਹ ਫੋਨ ਚੋਰੀ ਹੋਣ ਦਾ ਮਤਲਬ ਆ ਵੀ ਕਿਸੇ ਇੱਕ ਬੰਦੇ ਦਾ ਕੰਮ ਨਹੀਂ ਹੈਗਾ ਇਹ, ਵੀਹ ਪੱਚੀ ਬੰਦਿਆਂ ਦੀ ਟੀਮ ਹੋਊਗੀ। ਇਹ ਗੱਲ ਗਗਨ ਕੋਕਰੀ ਕਹਿੰਦਾ, ਔਰ ਮੈਨੂੰ ਵੀ ਇਹ ਲੱਗਦਾ, ਔਰ ਤੁਹਾਡੇ ਵਿੱਚੋਂ ਵੀ ਬਹੁਤ ਸਾਰੇ ਲੋਕ ਸ਼ਾਇਦ ਇਸ ਗੱਲ ਦੇ ਨਾਲ ਜ਼ਰੂਰ ਸਹਿਮਤ ਹੋਣਗੇ ਕਿ ਮੈਨੂੰ ਲੱਗਦਾ ਕਿ ਪੂਰੀ ਦੀ ਪੂਰੀ ਇੱਕ ਟੀਮ ਹੋਊਗੀ ਵਿਦ ਪਲਾਨ, ਉਹਨਾਂ ਨੇ ਸਾਰਾ ਕੰਮ ਕੀਤਾ ਹੋਊਗਾ, ਪਹਿਲਾਂ ਪਲਾਨਿੰਗ ਕੀਤੀ ਹੋਊਗੀ, ਕਿਉਂਕਿ ਜੇ ਇਹ ਟੁੱਟਵੇਂ ਟੁੱਟਵੇਂ ਬੰਦਿਆਂ ਦਾ ਕੰਮ ਹੁੰਦਾ ਜਾਂ ਵੀਹਾਂ ਬੰਦਿਆਂ ਦੀ ਟੀਮ ਇੱਕ ਵੱਖਰੀ ਹੁੰਦੀ, ਇੱਕ ਜਾਂ ਦੋ ਬੰਦੇ ਕੋਈ ਇਕੱਲੇ ਕਹਿ ਰਹੇ ਇੱਦਾਂ ਦੀ ਚੋਰੀ ਕਰਨ ਰਹੇ ਹੁੰਦੇ, ਤਾਂ ਹੋ ਸਕਦਾ ਇੱਧਰ ਵਾਲੇ ਉਹਨਾਂ ਨੂੰ, ਉਹਨਾਂ ਵਾਲੇ ਇੱਧਰ ਵਾਲਿਆਂ ਨੂੰ ਫਸਾ ਫਸੂ ਦਿੰਦੇ। ਇੱਦਾਂ ਆਪਾਂ ਸੋਚਦੇ ਹਾਂ, ਬਾਕੀ ਵਾਹਿਗੁਰੂ ਜਾਣੇ ਵੀ ਕੀ ਵਾਪਰਿਆ ਤੇ ਕਿੱਦਾਂ ਵਾਪਰਿਆ, ਜਾਂ ਜਿਨ੍ਹਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਉਹਨਾਂ ਨੂੰ ਜ਼ਿਆਦਾ ਪਤਾ ਹੋਊਗਾ। ਸੋ ਹੋ ਸਕਦਾ ਕਿਸੇ ਇੱਕ ਗਰੁੱਪ ਦੇ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੋਊਗਾ, ਇਸ ਗੱਲ ਦੀ ਉਮੀਦ ਵਧੇਰੇ ਲੱਗਦੀ ਹੈ।
ਹੁਣ ਦੇਖੋ, ਅੰਤਿਮ ਸੰਸਕਾਰ ਜਦੋਂ ਹੋਣਾ, ਕਈ ਲੋਕ ਚਾਹੁਣ ਵਾਲੇ ਇਸ ਕਰਕੇ ਗਏ ਹੈ ਵੀ ਅਸੀਂ ਉਹਦੇ ਗਾਣੇ ਸੁਣੇ ਆ, ਸਾਨੂੰ ਵਧੀਆ ਲੱਗਦਾ। ਕਈਆਂ ਨੂੰ ਆਪਣੀ ਮੌਤ ਚੇਤੇ ਆ ਜਾਂਦੀ ਹੈ ਕਿ ਸਾਡੀ ਵੀ ਮੌਤ ਹੋਣੀ ਹੈ ਇੱਕ ਦਿਨ, ਇਹ ਬੰਦਾ ਸੰਸਾਰ ਤੋਂ ਰੁਖਸਤ ਹੋ ਗਿਆ। ਕਈ ਇਸ ਕਰਕੇ ਜਾਂਦੇ ਆ, ਉਹਨਾਂ ਨੂੰ ਮੌਤ ਚੇਤੇ ਆਉਂਦੀ ਹੈ। ਕਈ ਇਸ ਕਰਕੇ ਜਾਂਦੇ ਆ ਵੀ ਸਾਡਾ ਫਰਜ਼ ਬਣਦਾ। ਕਈ ਇਸ ਕਰਕੇ ਜਾਂਦੇ ਆ ਕਿ ਸਾਡੇ ਵਾਲੇ ਭਾਈਚਾਰੇ ਦੇ ਨਾਲ ਸੰਬੰਧਿਤ ਹੈ, ਗਾਇਕ ਹੈ। ਕਈ ਰਿਸ਼ਤੇਦਾਰ ਮੂੰਹ ਮੁਹਾਜੇ ਨੂੰ ਵੀ ਜਾਂਦੇ ਆ। ਸੋ ਅੱਡ ਅੱਡ ਤਰ੍ਹਾਂ ਦੇ ਲੋਕ ਹੁੰਦੇ ਨੇ। ਕਈਆਂ ਨੇ ਇੱਕ ਗਾਣਾ ਸੁਣਿਆ ਰਾਜਵੀਰ ਜਵੰਦੇ ਦਾ, ਉਸ ਗਾਣੇ ਦੇ ਵਿਚਲੇ ਕੁਝ ਬੋਲ ਇੰਨੇ ਜ਼ਿਆਦਾ ਮਨ ਨੂੰ ਟੁੰਬ ਗਏ, ਉਹ ਇਸ ਕਰਕੇ ਜਾਂਦੇ ਆ। ਸੋ ਅੱਡ ਅੱਡ ਤਰ੍ਹਾਂ ਦੇ ਲੋਕ ਜਾਂਦੇ ਆ। ਕਈਆਂ ਨੂੰ ਇਹ ਹੁੰਦਾ ਕਿ ਸਾਡਾ ਜਾਣਾ ਬਣਦਾ, ਉਹ ਤਾਂ ਕਰਕੇ ਜਾਂਦੇ ਆ। ਮੈਂ ਜਿਹੜਾ ਆਹ ਵਾਲਾ ਗਰੁੱਪ ਵਾ ਚੋਰਾਂ ਵਾਲਾ, ਉਹਨਾਂ ਬਾਰੇ ਵੀ ਸੋਚਦਾ ਕਈ ਵਾਰਾਂ। ਉਹਨਾਂ ਨੇ ਇਕੱਲਿਆਂ ਬੈਠ ਕੇ ਦੇਖੋ ਕੰਮ ਆ ਉਹਨਾਂ ਦਾ, ਉਹਨਾਂ ਦੇ ਉਹਨਾਂ ਦੀ ਹੁਣੇ ਜੋਬ ਬਣ ਚੁੱਕਾ ਹੋਊਗਾ। ਉਹਨਾਂ ਨੇ ਵੀ ਸੋਚਿਆ ਹੋਊਗਾ ਕਿ ਸਾਡਾ ਵੀ ਜਾਣਾ ਬਣਦਾ, ਉੱਥੇ ਵੱਡੀ ਗਿਣਤੀ ਵਿੱਚ ਲੋਕਾਂ ਨੇ ਇਕੱਠਿਆਂ ਹੋਣਾ। ਉੱਦਾਂ ਸਾਨੂੰ ਰਾਹ ਬਾਟੇ ਜਾਂ ਬਾਜ਼ਾਰਾਂ ਦੇ ਵਿੱਚ ਭੀੜ ਬਥੇਰੀ ਹੁੰਦੀ ਹੈ, ਉੱਥੇ ਸਾਨੂੰ ਸਮੱਸਿਆ ਆ ਸਕਦੀ ਹੈ, ਪਰ ਉੱਥੇ ਹੱਦੋਂ ਵੱਧ ਜ਼ਿਆਦਾ ਰਸ਼ ਹੋਣਾ ਆ, ਨੰਬਰ ਇੱਕ, ਤੇ ਨੰਬਰ ਦੋ, ਉੱਥੇ ਸਾਰਿਆਂ ਦਾ ਧਿਆਨ ਰਾਜਵੀਰ ਜਵੰਦੇ ਵੱਲ ਹੋਣਾ ਆ। ਲੋਕ ਭਾਵੁਕ ਹੋਏ ਹੁੰਦੇ ਆ, ਲੋਕਾਂ ਦੇ ਮਨ ਵਿੱਚ ਵੈਰਾਗ ਹੁੰਦਾ, ਇੱਦਾਂ ਦੀਆਂ ਗੱਲਾਂ ਨੂੰ ਵੀ ਜ਼ਰੂਰ ਉਹ ਸਮਝਦੇ ਹੋਣਗੇ। ਇਸ ਕਰਕੇ ਕਿਉਂ ਨਾ ਆਪਾਂ ਉੱਥੇ ਜਾ ਕੇ ਆਪਣੀ ਜੌਬ ਕਰਕੇ ਆਈਏ। ਆਪਣੇ ਹਿਸਾਬ ਨਾਲ ਤਾਂ ਜੌਬ ਹੀ ਕਰਨ ਗਏ ਹੋਣਗੇ। ਉਹਨਾਂ ਨੇ ਉੱਥੇ ਜਾ ਕੇ ਆਪਣੇ ਆਪਣੀ ਜੌਬ ਨੂੰ ਅੰਜਾਮ ਦਿੱਤਾ ਜੀ। ਹੁਣ ਜਿਹੜੀ ਇਹ ਗੱਲ ਵਾ, ਇਹਦਾ ਕਸੂਰ ਹੁਣ ਕਿਹਦੇ ਸਿਰ ਦੇ ਉੱਪਰ ਮੜੀਏ? ਕੀ ਇਹਦਾ ਕਸੂਰ ਕੇਵਲ ਤੇ ਕੇਵਲ ਸਰਕਾਰ ਦੇ ਸਿਰ ਤੇ ਮੜ ਦਈਏ, ਪੁਲਿਸ ਪ੍ਰਸ਼ਾਸਨ ਦੇ ਸਿਰ ਦੇ ਉੱਪਰ ਮੜ ਦਈਏ? ਕੀ ਕਿਸੇ ਹੋਰ ਜਿਨ੍ਹਾਂ ਨੇ ਉੱਥੇ ਜ਼ਿੰਮੇਵਾਰੀ ਸਾਂਭੀ ਹੋਊਗੀ ਸਾਰੇ ਕਾਸੇ ਦੀ, ਉਹਨਾਂ ਦੇ ਪਰਿਵਾਰਕ ਮੈਂਬਰ ਹੋ ਸਕਦੇ ਆ, ਜਾਂ ਉਹਨਾਂ ਨੂੰ ਚਾਹਣ ਵਾਲੇ ਜਿਨ੍ਹਾਂ ਨੇ ਕੁਝ ਹੋਰ ਸਕਦਾ ਹੋ ਸਕਦਾ ਜਿਨ੍ਹਾਂ ਨੇ ਕੁਝ ਨਾ ਕੁਝ ਆਸੇ-ਪਾਸੇ ਪ੍ਰਬੰਧ ਕੀਤਾ ਹੋਊਗਾ, ਕੀ ਉਹਨਾਂ ਦੇ ਉੱਪਰ ਇਹ ਸਾਰੇ ਕਾਸੇ ਦਾ ਭਾਂਡਾ ਭੰਨਿਆ ਜਾ ਸਕਦਾ? ਕੁਝ ਕਸੂਰ ਆਪਣਾ ਵੀ ਨਹੀਂ ਹੈ। ਕਿਹੋ ਜਿਹੀ ਪਰਵਰਿਸ਼ ਹੋਣ ਡਈ ਹੈ ਸਾਡੀ? ਆਪਾਂ ਜਿਸ ਧਰਤੀ ਦੇ ਉੱਪਰ ਰਹਿੰਦੇ ਆ, ਪੰਜਾਬ, ਮੈਂ ਇੱਥੇ ਦੋ ਗੱਲਾਂ ਕਰਨੀਆਂ ਨੇ। ਜ਼ਰੂਰੀ ਨਹੀਂ ਹੈਗਾ ਕਿ ਸਾਡੇ ਆਪਣੇ ਪੰਜਾਬ ਦੇ ਲੋਕ ਤਾਂ ਬਹੁਤ ਹੀ ਜ਼ਿਆਦਾ ਸਿਆਣੇ ਆ, ਉਹ ਇੱਦਾਂ ਦੀਆਂ ਘਟਨਾਵਾਂ ਨੂੰ ਅੰਜਾਮ ਨਹੀਂ ਦਿੰਦੇ। ਉਹ ਵੀ ਇਸ ਕਿਸਮ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਆ ਔਰ ਜ਼ਰੂਰ ਦਿੰਦੇ ਆ। ਇੱਕ ਦੂਜੀ ਗੱਲ, ਪਿਛਲੇ ਕਈ ਦਿਨਾਂ ਤੋਂ ਤੁਸੀਂ ਦੇਖਣ ਰਹੇ ਹੋਵੋਗੇ, ਮੈਂ ਵੀ ਦੇਖਦਾ, ਕੱਲ੍ਹ ਵੀ ਸਾਡੇ ਇੱਥੇ ਹੁਸ਼ਿਆਰਪੁਰ ਦੇ ਲਾਗੇ ਬਾਗਪੁਰ ਪੈਂਦਾ ਪਿੰਡ, ਉੱਥੇ ਘਟਨਾ ਵਾਪਰੀ ਆ। ਹਰਿਆਣੇ ਥਾਣੇ ਪਰਚਾ ਦਰਜ ਹੋ ਗਿਆ। ਇੱਕ ਪ੍ਰਵਾਸੀ ਵੱਲੋਂ ਇੱਕ ਬੱਚੇ ਨੂੰ ਆਪਣੀ ਹਵਸ ਦਾ ਸ਼ਿਕਾਰ ਬਣਾਉਣ ਦਾ ਯਤਨ ਕੀਤਾ ਗਿਆ ਔਰ ਹੋ ਸਕਦਾ ਜੇ ਉਹ ਆਪਣੇ ਇਰਾਦੇ ਦੇ ਵਿੱਚ ਕਾਮਯਾਬ ਹੋ ਜਾਂਦਾ ਤਾਂ ਹੋ ਸਕਦਾ ਉਸ ਤੋਂ ਬਾਅਦ ਉਹ ਉਹਦਾ ਮਰਡਰ ਵੀ ਕਰ ਦਿੰਦਾ। ਹੁਣ ਜਿਹੜੀ ਇਹ ਪ੍ਰਵਾਸੀਆਂ ਦੇ ਵੱਲੋਂ ਇੱਦਾਂ ਦੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਜਾ ਰਿਹਾ, ਬੇਹੱਦ ਦੁਖਦਾਈ ਹੈ ਔਰ ਪੰਜਾਬ ਦੇ ਲੋਕਾਂ ਦੇ ਵਾਸਤੇ ਤੇ ਪੰਜਾਬੀਆਂ ਦੇ ਵਾਸਤੇ ਬਹੁਤ ਵੱਡੀ ਇੱਕ ਚੁਣੌਤੀ ਬਣਿਆ ਹੋਇਆ ਇਹ ਪ੍ਰਵਾਸੀਆਂ ਵਾਲਾ ਮਾਮਲਾ। ਔਰ ਜਦੋਂ ਮੈਂ ਉੱਥੇ ਗਿਆ ਤੇ ਉੱਥੇ ਪਿੰਡ ਦੇ ਲੋਕਾਂ ਨੂੰ ਮੈਂ ਪੁੱਛਿਆ, ਮੈਂ ਕਿਹਾ ਵੀ ਤੁਹਾਡੇ ਪਿੰਡ ਦੇ ਵਿੱਚ ਪ੍ਰਵਾਸੀ ਕਿੰਨੇ ਰਹਿੰਦੇ ਆ? ਉਹ ਕਹਿੰਦੇ ਚੌਂਤੀ ਪੈਂਤੀ ਸੌ ਦੇ ਕਰੀਬ ਰਹਿੰਦੇ ਆ। ਮੈਂ ਕਿਹਾ ਜੀ ਤੁਹਾਡੇ ਆਪਣੇ ਪੰਜਾਬੀ ਉਹ ਕਿੰਨੇ ਆ? ਕਹਿੰਦੇ ਜੀ ਸੱਤ ਜਾਂ ਸਾਢੇ ਸੱਤ ਸੌ ਦੇ ਕਰੀਬ।
ਹੁਣ ਸੱਤੂ ਪੰਜਾ ਪੰਜ ਗੁਣਾ ਵਧੇਰੇ ਗਿਣਤੀ ਉਹਨਾਂ ਪ੍ਰਵਾਸੀਆਂ ਦੀ ਹੈ। ਸੋ ਜਿਹੜੀ ਅਪਰਾਧਾਂ ਨੂੰ ਅੰਜਾਮ ਦੇਣ ਦੀ ਗਿਣਤੀ ਹੈ, ਜਿਹੜੀ ਰੇਸ਼ੋ ਆ, ਉਹ ਵਧੇਰੇ ਲੋਕ ਉਹ ਇੱਦਾਂ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਆ। ਪਿਛਲੇ ਕਈ ਦਿਨਾਂ ਤੋਂ ਤੁਸੀਂ ਪਿੱਛੇ ਝਾਤ ਮਾਰ ਕੇ ਦੇਖ ਲਓ। ਹੁਣ ਜਿਹੜੇ ਕ੍ਰਿਮੀਨਲ ਮਾਈਂਡ ਦੇ ਲੋਕ ਪ੍ਰਵਾਸੀ, ਉਹ ਪੰਜਾਬ ਦੀ ਧਰਤੀ ਦੇ ਉੱਪਰ ਆਣ ਕੇ ਵਸੇ ਹੋਏ ਆ ਵੱਡੀ ਗਿਣਤੀ ਵਿੱਚ। ਕਈਆਂ ਦੀ ਪੀ ਸੀ ਸੀ ਨਹੀਂ ਹੋਈ ਹੈਗੀ। ਅੱਜ ਦੀ ਮੈਂ ਗੱਲ ਕਰਕੇ ਹਟਿਆ ਪਹਿਲਾਂ, ਇਹਦੀ ਵੀ ਪੀ ਸੀ ਸੀ ਨਹੀਂ ਹੋਈ ਹੋ ਸੀਗੀ। ਦਸ ਕੁ ਦਿਨ ਪਹਿਲਾਂ ਹੀ ਪੰਜਾਬ ਦੇ ਵਿੱਚ ਆਇਆ ਸੀਗਾ ਉਹ, ਔਰ ਆਉਂਦੇ ਨਹੀਂ ਉਹਨੇ ਤੁਸੀਂ ਦੇਖੋ ਦਸਾਂ ਦਿਨਾਂ ਦੇ ਵਿੱਚ ਹੀ ਆਹ ਚੰਦ ਚਾੜਿਆ, ਚੜ੍ਹਨ ਦੀ ਕੋਸ਼ਿਸ਼ ਕਰਨ ਲੱਗਾ ਸੀ, ਪੁਲਿਸ ਨੇ ਅਰੈਸਟ ਕਰ ਲਿਆ, ਉਸ ਤੋਂ ਬਾਅਦ ਮਾਮਲਾ ਦਰਜ ਹੋ ਗਿਆ, ਹੁਣ ਜੇਲ੍ਹ ਜਾਊਗਾ, ਅਗਲੇਰੀ ਕਾਰਵਾਈ ਉਹ ਜਿੱਦਾਂ ਹੁੰਦੀ ਆ ਉੱਦਾਂ ਹੀ ਚੱਲੀ ਜਾਊਗੀ। ਖੈਰ ਗੱਲ ਇਹ ਆ ਬਈ ਦੋ ਹੀ ਗੱਲਾਂ, ਇੱਕ ਤੇ ਆਪਣੇ ਲੋਕਾਂ ਨੂੰ ਵੀ ਆਪਾਂ ਮੁਨਕਰ ਨਹੀਂ ਕਰਦੇ ਇਸ ਗੱਲ ਤੋਂ ਹੁੰਦੇ ਹੈਗੇ ਕਿ ਆਪਣੇ ਲੋਕ ਇਸ ਕਿਸਮ ਦੀਆਂ ਘਟਨਾਵਾਂ ਨੂੰ ਅੰਜਾਮ ਨਹੀਂ ਦਿੰਦੇ। ਹੁਣ ਪ੍ਰਵਾਸੀਆਂ ਦੀ ਜਿਹੜੀ ਵਧੇਰੇ ਗਿਣਤੀ ਹੈ, ਪੰਜਾਬ ਦੇ ਲੋਕ ਜਿਹੜੇ ਇਹਨਾਂ ਦੇ ਖਿਲਾਫ ਮੁਹਿੰਮ ਵਿੱਢੀ ਹੋਈ ਹੈ, ਜਿਨ੍ਹਾਂ ਨੇ ਜਿਹੜੇ ਚਾਹੁੰਦੇ ਆ ਕਿ ਪੰਜਾਬ ਨੂੰ ਕੁਝ ਹੋਰ ਸੂਬੇ ਪੂਰੇ ਭਾਰਤ ਦੇ ਉਹਨਾਂ ਦੀ ਤਰਜ਼ ਦੇ ਉੱਪਰ ਪੰਜਾਬ ਦੇ ਵੀ ਕੁਝ ਵੱਖਰੇ ਹੱਕ ਹਕੂਕ ਅਧਿਕਾਰ ਹੋਣੇ ਚਾਹੀਦੇ ਆ, ਇੱਥੇ ਉਹਨਾਂ ਲੋਕਾਂ ਦੀਆਂ ਵੋਟਾਂ ਨਹੀਂ ਬਣਨੀਆਂ ਚਾਹੀਦੀਆਂ, ਉਹਨਾਂ ਲੋਕਾਂ ਨੂੰ ਇੱਥੇ ਜ਼ਮੀਨ ਲੈਣ ਦਾ ਅਧਿਕਾਰ ਨਹੀਂ ਹੋਣਾ ਚਾਹੀਦਾ, ਵਗੈਰਾ ਵਗੈਰਾ, ਹੋਰ ਬਹੁਤ ਕੁਝ ਇੱਦਾਂ ਦਾ ਹੈਗਾ ਆ ਜਿਹਦੇ ਨਾਲ ਸਾਡਾ ਜਿਹੜਾ ਪੰਜਾਬ ਹੈਗਾ ਉਹ ਜਰਾ ਕੁ ਸੁਰੱਖਿਅਤ ਰਹਿ ਸਕੇ, ਜਿੱਦਾਂ ਹੋਰ ਬਹੁਤ ਸਾਰੇ ਸੂਬੇ ਹੈਗੇ ਆ ਉਸ ਤਰਜ਼ ਦੇ ਉੱਪਰ। ਸੋ ਇਹ ਗੱਲ ਮੈਂ ਇਸ ਕਰਕੇ ਕਰਨ ਡਿਆ ਹੈਗਾ ਕਿ ਲੋਕਾਂ ਦੇ ਮਨ ਵਿੱਚ ਇਹ ਆ ਕਿ ਇੱਕ ਗਿਣੀ ਮਿੱਥੀ ਸਾਜ਼ਿਸ਼ ਦੇ ਤਹਿਤ ਉਹਨਾਂ ਲੋਕਾਂ ਨੂੰ ਪੰਜਾਬ ਦੀ ਧਰਤੀ ਦੇ ਉੱਪਰ ਵਸਾਇਆ ਜਾ ਰਿਹਾ ਔਰ ਕ੍ਰਿਮੀਨਲ ਮਾਈਂਡ ਦੇ ਉਹ ਲੋਕ ਆ। ਸਰਕਾਰ ਦਾ ਇਸ ਬੰਨੇ ਕੋਈ ਧਿਆਨ ਨਹੀਂ ਹੈਗਾ ਕਿ ਆਪਾਂ ਉਹਨਾਂ ਦਾ ਅੱਗਾ ਪਿੱਛਾ ਚੰਗੀ ਤਰ੍ਹਾਂ ਜਾਂਚਣਾ ਹੈਗਾ ਵੀ ਉਹ ਕੌਣ ਨੇ, ਕਿੱਥੋਂ ਆਏ ਨੇ, ਪਿਛੋਕੜ ਕੀ ਹੈਗਾ ਉਹਨਾਂ ਦਾ, ਔਰ ਅੱਜ ਕੱਲ੍ਹ ਇੱਥੇ ਕੀ ਕਰਨ ਡਏ, ਉਹਨਾਂ ਨੂੰ ਕਿਸ ਜ਼ਿੰਮੇਵਾਰੀ ਦੇ ਨਾਲ ਕਿਹਨਾਂ ਸ਼ਰਤਾਂ ਦੇ ਤਹਿਤ ਇੱਥੇ ਪੰਜਾਬ ਦੇ ਵਿੱਚ ਵਸਾਉਣਾ ਤੇ ਇੱਥੇ ਰੱਖਣਾ। ਇਸ ਕਰਕੇ ਲੋਕ ਖਫਾ ਨੇ ਵੀ ਉਹ ਗਰੁੱਪਾਂ ਦੇ ਗਰੁੱਪ ਇੱਥੇ ਪੰਜਾਬ 'ਚ ਆ ਰਹੇ ਆ ਔਰ ਵੱਖ-ਵੱਖ ਤਰ੍ਹਾਂ ਦੀਆਂ ਘਟਨਾਵਾਂ ਨੂੰ ਅੰਜਾਮ ਦੇ ਰਹੇ ਆ। ਆ ਮੈਂ ਲੰਮੇਰੀ ਗੱਲ ਥੋੜ੍ਹੀ ਜਿਹੀ ਇਸ ਕਰਕੇ ਕੀਤੀ ਆ, ਇਹ ਰਾਜਵੀਰ ਜਵੰਦੇ ਦਾ ਜਦੋਂ ਅੰਤਿਮ ਸੰਸਕਾਰ ਹੋਇਆ ਹੋਵੇ ਨਾ ਤਾਂ ਕੋਈ ਇੱਦਾਂ ਦਾ ਹੀ ਗਰੁੱਪ ਕ੍ਰਿਮੀਨਲ ਕਿਸਮ ਦਾ ਉਹ ਉਸ ਸੰਸਕਾਰ ਦੇ ਮੌਕੇ ਤੇ ਭੀੜ ਦੇ ਵਿੱਚ ਆਣ ਕੇ ਸ਼ਾਮਲ ਹੋ ਗਿਆ ਹੋਵੇ, ਇੱਦਾਂ ਵੀ ਹੋ ਸਕਦੀ ਹੈ। ਬੜੀ ਦੁਖਦਾਈ ਗੱਲ ਹੈ। ਜੇ ਇੱਥੇ ਆਪਣੇ ਵਿੱਚ ਕੋਈ ਲੋਕ ਹੈਗੇ ਆ ਤਾਂ ਉਹਨਾਂ ਵਾਸਤੇ ਵੀ ਬਹੁਤ ਜ਼ਿਆਦਾ ਦੁੱਖ ਦੀ ਗੱਲ ਹੈ। ਪੰਜਾਬ ਦੇ ਲੋਕ ਤਾਂ ਐਵੇਂ ਨਹੀਂ ਕਰਦੇ ਹੈਗੇ। ਜੇ ਕਿਸੇ ਪੰਜਾਬੀ ਨੇ ਇਹਦੇ ਵਿੱਚ ਸ਼ਮੂਲੀਅਤ ਕੀਤੀ ਆ ਤਾਂ ਮੈਨੂੰ ਲੱਗਦਾ ਕਿ ਸਾਨੂੰ ਜ਼ਰੂਰ ਸਮਝਣਾ ਚਾਹੀਦਾ, ਇਹ ਸਾਡੇ ਕਿਰਦਾਰ ਦੇ ਵਿੱਚ ਨਹੀਂ ਆਉਂਦਾ ਹੈਗਾ। ਆਪਾਂ ਕਿਸੇ ਦੀ ਅੰਤਿਮ ਸੰਸਕਾਰ ਦੇ ਉੱਪਰ ਗਏ ਹੋਏ ਆ, ਉੱਥੇ ਜਾ ਕੇ ਵੀ ਆਪਾਂ ਜੇ ਆਹ ਸਾਰਾ ਕੁਝ ਕਰਨਾ ਤਾਂ ਦੱਸੋ ਕਿਹੜੀ ਥਾਂ ਇੱਦਾਂ ਦੀ ਆ ਜਿਸ ਥਾਂ ਨੂੰ ਤੁਸੀਂ ਇਹ ਸਮਝਦੇ ਹੋਵੋਗੇ ਕਿ ਆਹ ਉੱਦਾਂ ਦੀ ਥਾਂ ਆ ਜੀ ਜਿੱਥੇ ਜਾ ਕੇ ਆਪਾਂ ਆਪਣੀ ਆਹ ਜੋਬ, ਜਿਹਨੂੰ ਜੋਬ ਬਣਾ ਕੇ ਬੈਠੇ ਹੋ ਆ ਕਈ, ਵੀ ਉੱਥੇ ਜਾ ਕੇ ਆਪਾਂ ਆਪਣੀ ਆਹ ਵਾਲੀ ਜੋਬ ਨਹੀਂ ਕਰਨੀ। ਇਹ ਸਵਾਲ ਆ ਉਹਨਾਂ ਦੇ ਮੂਹਰੇ ਕਿ ਮਾੜਾ ਮੋਟਾ ਆਪਾਂ ਸੰਸਾਰ ਦੇ ਉੱਪਰ ਆਏ ਹੋਏ ਆ ਕਿ ਮਾੜੀ ਮੋਟੀ ਵੀ ਸਾਨੂੰ ਕੋਈ ਸ਼ਰਮ ਹਯਾ ਨਾਂ ਦੀ ਕੋਈ ਚੀਜ਼ ਨਹੀਂ ਹੈਗੀ, ਕਿ ਆਪਾਂ ਸਾਰਾ ਕੁਝ ਵੇਚ ਵੱਟ ਕੇ ਖਾ ਲਿਆ, ਕਿ ਜਮਾਂ ਹੀ ਇੰਨਾ ਜ਼ਿਆਦਾ ਹੋ ਚੁੱਕਾ ਆ ਕਿ ਪੰਜਾਬ ਦੇ ਵਿੱਚ ਰੁਜ਼ਗਾਰ ਨਾਂ ਦੀ ਕੋਈ ਚੀਜ਼ ਨਹੀਂ ਹੈਗੀ। ਵੀਰਿਓ, ਮੈਂ ਪੰਜਾਬੀਆਂ ਨੂੰ ਕਹਿਣਾ ਚਾਹੁੰਦਾ, ਜੇ ਤੁਹਾਡੇ ਵਿੱਚੋਂ ਕਿਸੇ ਨੇ ਇਸ ਕਿਸਮ ਦੀ ਘਟਨਾ ਨੂੰ ਉੱਥੇ ਅੰਜਾਮ ਦਿੱਤਾ ਆ ਤਾਂ ਜ਼ਰੂਰ ਸਾਹਮਣੇ ਆ ਜਾਓ। ਮੇਰੇ ਉਹ ਭਰਾਵੋ, ਇੱਥੇ ਐਡੀ ਵੀ ਗੱਲ ਨਹੀਂ ਹੈਗੀ, ਪੰਜਾਬ ਦੇ ਵਿੱਚ ਰੁਜ਼ਗਾਰ ਹੈਗਾ, ਪੰਜਾਬ ਦੇ ਵਿੱਚ ਰੁਜ਼ਗਾਰ ਹੈਗਾ ਹੀ ਕਰਕੇ ਪ੍ਰਵਾਸੀ ਪੰਜਾਬ ਦੀ ਧਰਤੀ ਤੇ ਆਉਂਦੇ ਆ, ਤਾਂ ਹੀ ਆਉਂਦੇ ਆ।
ਜੇ ਇੱਥੇ ਰੁਜ਼ਗਾਰ ਨਾ ਹੋਵੇ ਤਾਂ ਉਹ ਆਉਣ ਨਾ, ਇੱਥੇ ਭੁੱਖੇ ਮਰਨ ਵਾਸਤੇ ਨਹੀਂ ਆਉਂਦੇ। ਆਪਾਂ ਰਹਿੰਦੇ ਹੀ ਇੱਥੇ ਆ, ਤੇ ਆਪਾਂ ਜੇ ਇੱਥੇ ਪੰਜਾਬ 'ਚ ਰਹਿ ਕੇ ਜੇ ਸਾਨੂੰ ਲੱਗਦਾ ਕਿ ਸਾਡਾ ਸਰਦਾ ਨਹੀਂ, ਅਸੀਂ ਭੁੱਖੇ ਮਰ ਜਾਣਾ, ਫਿਰ ਦੱਸੋ ਜੀ ਸਾਤੋਂ ਜ਼ਿਆਦਾ ਫਿਰ ਮਾੜਾ ਹੋਰ ਕੌਣ ਆ ਜੀ, ਜਿਹਨੂੰ ਸਮਝ ਨਹੀਂ ਹੈਗੀ ਇਸ ਗੱਲ ਦੀ। ਅਸਲ ਦੇ ਵਿੱਚ ਸਾਡੇ ਵਿੱਚ ਕਮੀਆਂ ਨੇ। ਉਹ ਪ੍ਰਵਾਸੀ ਜਦੋਂ ਇੱਥੇ ਆਉਂਦੇ ਆ, ਜਿਹੜੇ ਕੱਲ੍ਹ ਤੱਕ ਕੰਮ ਸਾਡੇ ਪੰਜਾਬ ਦੇ ਲੋਕ ਕਰਦੇ ਹੁੰਦੇ ਸੀਗੇ, ਅਸੀਂ ਉਹ ਕੰਮ ਛੱਡ ਦਿੱਤੇ ਆ। ਸਾਨੂੰ ਲੱਗਦਾ ਕਿ ਇਹ ਕੰਮ ਘਟੀਆ ਆ, ਸਾਨੂੰ ਲੱਗਦਾ ਕਿ ਇਹ ਕੰਮ ਛੋਟੇ ਆ। ਘਟੀਆ ਅਤੇ ਛੋਟੇ ਲਫ਼ਜ਼ ਅਸੀਂ ਆਪਣੇ ਦਿਮਾਗ ਦੇ ਵਿੱਚ ਆਪ ਹੀ ਫਿੱਟ ਕਰ ਲਿਆ ਹੋਇਆ ਆ। ਹੁਣ ਉਹ ਜਿਹੜੀ ਜਗ੍ਹਾ ਖਾਲੀ ਹੋਈ, ਉਹ ਕੰਮ ਕਿਸੇ ਨੇ ਤਾਂ ਕਰਨਾ ਹੀ ਸੀਗੇ, ਸਾਡੇ ਆਪਣੇ ਪੰਜਾਬੀਆਂ ਨੇ। ਅਸੀਂ ਵੀ ਜੇ ਕੋਈ ਕੰਮ ਕਰਾਉਣਾ ਹੋਵੇ, ਕਿਹਤੋਂ ਕਰਾਉਣਾ ਭਲਾ? ਹੁਣ ਜੇ ਆਪਣਾ ਪੰਜਾਬੀ ਭਰਾ ਉਹ ਵਾਲਾ ਕੰਮ ਕਰਦੇ ਨਹੀਂ ਹੈਗਾ ਤਾਂ ਪ੍ਰਵਾਸੀ ਕਰਦਾ ਆ, ਤੇ ਪ੍ਰਵਾਸੀ ਦੇ ਕੋਲੋਂ ਕਰਾਉਣਾ ਪਊਗਾ ਨਾ ਫਿਰ। ਇੱਦਾਂ ਦੇ ਹਾਲਾਤ ਸਾਡੇ ਬਣ ਗਏ। ਰਾਜਵੀਰ ਜਵੰਦੇ ਦੀ ਗੱਲ ਕਰਦੇ ਪਏ ਆ। ਅੱਛਾ, ਜਦੋਂ ਉੱਥੇ ਕਵਰੇਜ ਕਰਨ ਵਾਸਤੇ ਸਾਡੇ ਵਾਲਾ ਭਾਈਚਾਰਾ ਪਹੁੰਚਦਾ ਤੇ ਸਾਡੇ ਵਾਲੇ ਪੱਤਰਕਾਰ ਭਾਈਚਾਰੇ ਨੇ ਜਿਹੜੀ ਉੱਥੇ ਭੂਮਿਕਾ ਨਿਭਾਈ ਹੈ, ਕੰਨਾਂ ਨੂੰ ਹੱਥ ਲਵਾਉਂਦੀ ਆ ਜੀ ਉਹ ਵਾਲੀ ਭੂਮਿਕਾ। ਇੱਥੇ ਮੈਂ ਸਟੂਡੀਓ 'ਚ ਬੈਠ ਕੇ ਵੀ ਕੰਨਾਂ ਨੂੰ, ਸਾਰਿਆਂ ਦੀ ਮੈਂ ਗੱਲ ਨਹੀਂ ਕਰਨ ਡਿਆ, ਪਰ ਬਹੁਤ ਸਾਰੇ ਇੱਦਾਂ ਦੇ ਹੈਗੇ ਆ। ਤੁਸੀਂ ਦੇਖੋ, ਅੰਤਿਮ ਸੰਸਕਾਰ ਹੋਣਾ ਹੈਗਾ, ਪਰਿਵਾਰ ਦੇ ਮੈਂਬਰਾਂ ਨੇ ਵੀ ਜਾ ਕੇ ਆਪਣਾ ਜਿਹੜਾ ਪਿਆਰਾ ਹੈਗਾ, ਜਿਹੜਾ ਉਹਨਾਂ ਦਾ ਕਰੀਬੀ ਹੈਗਾ, ਜਿਹੜਾ ਉਹਨਾਂ ਦੇ ਘਰ ਦਾ ਜੀਅ ਸੀਗਾ, ਜਿਹੜਾ ਸੰਸਾਰ ਤੋਂ ਰੁਖਸਤ ਹੋ ਗਿਆ, ਉਹਨਾਂ ਨੇ ਵੀ ਉਹਦੇ ਅੰਤਿਮ ਦਰਸ਼ਨ ਕਰਨੇ ਆ, ਜਾਂ ਜਾਂ ਉਹਨਾਂ ਨੇ ਇੱਕ ਵਾਰ ਜਾਂਦੇ ਹੋਏ ਉਹਨਾਂ ਦੇ ਮਨ ਦੀਆਂ ਭਾਵਨਾਵਾਂ ਹੁੰਦੀਆਂ ਨੇ। ਪਰ ਸਾਡੇ ਵਾਲਾ ਭਾਈਚਾਰਾ ਅਸੀਂ ਕੀ ਕਰਨਾ ਭਲਾ? ਅਸੀਂ ਆਪਣਾ ਕੈਮਰਾ ਲੈ ਕੇ, ਅਸੀਂ ਆਪਣਾ ਮਾਈਕ ਲੈ ਕੇ ਐਨ ਚਿਖਾ ਦੇ ਉੱਪਰ ਤੱਕ ਮਤਲਬ ਕਿ ਡਿੱਗਣ ਨੂੰ ਕਰਦੇ ਹਾਂ, ਜਿੱਦਾਂ ਦੇ ਸਾਡੇ ਹਾਲਾਤ ਹੋਏ ਹੁੰਦੇ ਆ। ਔਰ ਮੈਂ ਕਹਿੰਦਾ ਜੇ ਇਹ ਸਾਰਾ ਕੁਛ ਐਂ ਹੀ ਚੱਲਦਾ ਰਿਹਾ ਨਾ, ਤਾਂ ਕਿਸੇ ਦਿਨ ਇੱਦਾਂ ਦੀ ਖਬਰ ਵੀ ਚੱਲੂਗੀ ਕਿ ਫਲਾਨੇ ਚੈਨਲ ਦਾ ਪੱਤਰਕਾਰ ਤੇ ਫਲਾਨੇ ਚੈਨਲ ਦਾ ਪੱਤਰਕਾਰ ਦਾ ਸਾਥੀ ਕੈਮਰੇ ਵਾਲਾ, ਉਹ ਉੱਥੇ ਕਵਰੇਜ ਕਰਦੇ ਪਏ ਸੀਗੇ, ਕੈਮਰਾ ਤਾਹਾਂ ਨੂੰ ਚੱਕਿਆ ਤੇ ਕੈਮਰਾ ਚਿਖਾ ਦੇ ਵਿੱਚ ਡਿੱਗ ਪਿਆ। ਇੱਦਾਂ ਦੀ ਵੀ ਕਿਸੇ ਦਿਨ ਖਬਰ ਆ ਜਾਊਗੀ, ਜਿਸ ਤਰੀਕੇ ਦੇ ਨਾਲ ਉੱਪਰ ਨੂੰ ਉੱਲਰਨ ਡਏ ਹੁੰਦੇ ਆ ਆਪਾਂ। ਦੱਸੋ ਜੀ ਕਿੱਡੀ ਕੁ ਕਿਤੇ ਖਰੀ ਗੱਲ ਵਾ ਇਹ? ਬੜੀ ਮਾੜੀ ਗੱਲ ਵਾ ਔਰ ਸ਼ਰਮਨਾਕ ਗੱਲ ਵੀ ਆ ਇਹ। ਮੈਂ ਨਾ ਦੀਪ ਸਿੱਧੂ ਦਾ ਜਿੱਦਣ ਅੰਤਿਮ ਸੰਸਕਾਰ ਹੋਇਆ, ਉਦਣ ਉੱਥੇ ਗਿਆ ਸੀਗਾ। ਆਪਾਂ ਵੀ ਉੱਥੇ ਜਾ ਕੇ ਕਵਰੇਜ ਕੀਤੀ ਸੀਗੀ। ਮੈਂ ਇਕੱਲਾ ਇਹ ਨਹੀਂ ਵੀ ਸਟੂਡੀਓ 'ਚ ਬਹਿ ਕੇ ਗੱਲਾਂ ਕਰਦਾ, ਆਪਾਂ ਵੀ ਬਾਹਰ ਜਾਈਦਾ ਹੈਗਾ ਕਵਰੇਜ ਕਰਨ ਵਾਸਤੇ। ਪਰ ਜਦੋਂ ਇੱਦਾਂ ਦਾ ਮਾਹੌਲ ਦੇਖਦਾ ਨਾ, ਮੈਂ ਤਾਂ ਕਈ ਵਾਰ ਦੂਰ ਪਰੇ ਜਾ ਕੇ ਬਹਿ ਜਾਂਦਾ, ਦੂਰੋਂ ਮੈਂ ਵੇਖਦਾ ਨਜ਼ਾਰਾ ਜਿਹਾ ਵੀ ਕਿਆ ਮੱਤ ਵੱਜੀ ਹੈ ਯਾਰ ਸਾਡੀ, ਕਿਆ ਹਾਲਾਤ ਹੋਏ ਵਾ ਸਾਡੇ। ਮੈਂ ਤੁਹਾਨੂੰ ਇਹ ਵੀ ਦੱਸਦਾ ਅੱਗੇ ਜਾ ਕੇ ਵੀ ਪੱਤਰਕਾਰ ਇੱਦਾਂ ਕਰਦੇ ਤੇ ਕਰਦੇ ਕਿਉਂ ਹੈਗੇ ਆ, ਉਹਨਾਂ ਦੀ ਮਜਬੂਰੀ ਆ ਇੱਕ, ਉਹ ਮੈਂ ਤੁਹਾਡੇ ਨਾਲ ਮਜਬੂਰੀ ਵੀ ਸਾਂਝੀ ਕਰੂੰਗਾ। ਦੀਪ ਸਿੱਧੂ ਦਾ ਜਦੋਂ ਅੰਤਿਮ ਸੰਸਕਾਰ ਹੋਇਆ, ਉਦਣ ਆਪਾਂ ਗਏ ਉੱਥੇ ਦੂਰ, ਉਦਣ ਬੜੀ ਵੱਡੀ ਗਿਣਤੀ ਵਿੱਚ ਉੱਥੇ, ਤੁਹਾਨੂੰ ਯਾਦ ਆ ਜਿਹਨਾਂ ਨੂੰ ਪਤਾ ਹੈਗਾ ਇਸ ਗੱਲ ਦਾ, ਕਈਆਂ ਨੇ ਹਾਜ਼ਰੀ ਭਰੀ ਸੀਗੀ। ਮੈਂ ਤੇ ਮੇਰਾ ਸਾਥੀ ਕੈਮਰੇ ਵਾਲਾ ਮੁੰਡਾ, ਉਹਨੂੰ ਮੈਂ ਕਿਹਾ ਵੀ ਇੱਦਾਂ ਕਰ, ਆਪਾਂ ਲਾਗੇ ਵੀ ਜਾ ਆਏ ਹੈਗੇ ਆ, ਆਪਾਂ ਦੂਰ ਹੋ ਕੇ ਵੀ ਸ਼ਾਟ ਲੈ ਲਏ ਹੈਗੇ ਆ, ਆਪਾਂ ਦੀਪ ਸਿੱਧੂ ਦੇ ਮ੍ਰਿਤਕ ਦੇ ਆਪਾਂ ਉਹ ਵੀ ਵਿਖਾ ਲਈ ਆ, ਸ਼ਾਟ ਲੈ, ਸਾਰਾ ਕੁਝ ਹੋ ਗਿਆ। ਹੁਣ ਐਂ ਕਰ, ਮੈਂ ਕਿਹਾ ਨਿਕਲ ਕੇ ਆ ਜਾ ਬਾਹਰ ਨੂੰ। ਅਸੀਂ ਦੂਰ ਖੇਤਾਂ ਦੇ ਵਿੱਚ ਜਾ ਕੇ ਬਹਿ ਗਏ।
ਉਹ ਮੈਨੂੰ ਆਖੇ, ਮੇਰਾ ਸਾਥੀ ਮੁੰਡਾ ਕਹਿੰਦਾ, ਭਾਜੀ, ਮੈਂ ਕਿਹਾ ਹਾਂ। ਕਹਿੰਦਾ ਬਾਕੀ ਪੱਤਰਕਾਰ, ਬਾਕੀ media ਸਾਰਾ ਕਹਿੰਦਾ ਉਹ ਅੰਦਰ ਨੂੰ ਵੜਨ ਡਿਆ ਸ਼ਮਸ਼ਾਨ ਘਾਟ ਦੇ, ਆਪਾਂ ਕਹਿੰਦਾ ਸ਼ਮਸ਼ਾਨ ਘਾਟ ਦੇ ਅੰਦਰ ਚ ਜਾ ਪਹੁੰਚੇ ਸੀਗੇ, ਆਪਾਂ ਕਹਿੰਦਾ ਨਿਕਲ ਕੇ ਅੰਦਰੋਂ ਬਾਹਰ ਨੂੰ ਆ ਗਏ ਆ, ਇੱਦਾਂ ਕਾਹਤੋਂ? ਮੈਂ ਕਿਹਾ ਯਾਰ ਕੋਸ਼ਿਸ਼ ਕਰਦੇ ਪਏ ਆ ਆਪਾਂ ਜਰਾ ਸੱਭਿਆਚਾਰ ਦੇ ਨਾਲ ਭਰੇ ਹੋਏ ਮਾੜੇ ਮੋਟੇ ਮਾੜੇ ਮੋਟੇ ਮਨੁੱਖਾਂ ਦੇ ਵਿੱਚ ਕੋਈ ਆਪਣਾ ਨਾਮ ਦਰਜ ਕਰਵਾ ਸਕੀਏ, ਇਹ ਕੋਸ਼ਿਸ਼ ਕਰਨ ਡਏ। ਮੈਂ ਕਿਹਾ ਆਪਾਂ ਯਾਰ ਤਾਂ ਕਰਕੇ ਮੈਂ ਕਿਹਾ ਮੈਂ ਮੈਂ ਚਾਹੁੰਦਾ ਬਾਹਰ ਨੂੰ ਆਏ, ਬਾਹਰ ਖੜ੍ਹੇ ਹੋ ਕੇ ਕਵਰੇਜ ਕਰਾਂਗੇ। ਅਸੀਂ ਉੱਥੇ ਬੈਠ ਕੇ ਕਵਰੇਜ ਕੀਤੀ, ਮੈਂ ਉੱਥੇ ਖੜ੍ਹਾ ਹੋ ਕੇ ਕਮੈਂਟਰੀ ਕਰਦਾ ਰਿਹਾ ਵੀ ਉਹ ਦੇਖੋ, ਉਹ ਉੱਥੋਂ ਲੈ ਕੇ ਉਹ ਤੱਕ ਤੁਸੀਂ ਦੇਖੋ ਕਿੱਡੀ ਵੱਡੀ ਗਿਣਤੀ ਵਿੱਚ ਲੱਖਾਂ ਦੇ ਇਕੱਠ ਆ ਜੀ। ਉੱਥੇ ਬੈਠ ਕੇ ਆਪਾਂ ਗੱਲਾਂ ਬਾਤਾਂ ਕਰਦੇ ਰਹੇ ਹਾਂ, ਦੇਵ ਸਿੱਧੂ ਬਾਰੇ ਗੱਲਾਂ ਬਾਤਾਂ ਕਰਦੇ ਰਹੇ ਹਾਂ, ਕੋਈ ਹੋਰ ਉਹਨਾਂ ਦਾ ਕੋਈ ਚਾਹਣ ਵਾਲਾ ਜਾਂ ਕੋਈ ਹੋਰ ਕੋਈ ਖਾਸ ਸ਼ਖਸੀਅਤ ਜਿਹੜਾ ਉਸ ਅੰਤਿਮ ਸੰਸਕਾਰ ਦੇ ਮੌਕੇ ਹਾਜ਼ਰੀ ਭਰਨ ਵਾਸਤੇ ਆਇਆ ਸੀਗਾ, ਉਹਦੇ ਨਾਲ ਗੱਲਬਾਤ ਕਰਦੇ ਰਹੇ ਹਾਂ, ਉਰੇ ਨੂੰ ਲਿਆਣ ਕੇ ਭੀੜ ਤੋਂ ਉਰੇ ਆਣ ਕੇ ਇੱਦਾਂ ਕਰਦੇ ਰਹੇ ਹਾਂ। ਪਰ ਆਹ ਜਿਹੜਾ ਤਰੀਕਾ ਹੈਗਾ ਆ, ਇਹ ਤਾਂ ਤਰੀਕਾ ਸਹੀ ਨਹੀਂ ਹੈਗਾ ਨਾ, ਬਹੁਤ ਹੀ ਜ਼ਿਆਦਾ ਮਾੜੀ ਗੱਲ ਹੈ। ਆਹ ਕੱਲ੍ਹ ਆਹ ਘੁੰਮਣ ਬੋਡੀ ਬਿਲਡਰ ਜਿਹੜਾ ਨੌਜਵਾਨ, ਉਹਦਾ ਸੰਸਕਾਰ ਹੋਇਆ, ਉੱਥੇ ਵੀ ਇੱਦਾਂ ਹੀ ਸੀਗਾ। ਸੁਣਨ ਨੂੰ ਮਿਲਿਆ ਜਲੰਧਰ ਮਾਡਲ ਟਾਊਨ ਦੇ ਵਿੱਚ, ਕਹਿੰਦੇ ਉੱਥੇ ਉਹਦੀ ਜਿਹੜੀ ਬੇਟੀ ਸੀਗੀ ਉਹ ਆਪਣੇ ਪਿਤਾ ਦੇ ਦਰਸ਼ਨ ਕਰਨ ਦੇ ਵਾਸਤੇ ਉਹ ਪੱਤਰਕਾਰਾਂ ਦੇ ਨਾਲ ਭਿੜਦੀ ਰਹੀ, ਕਹਿੰਦੇ ਵੀ ਮੈਨੂੰ ਕਿਰਪਾ ਕਰਕੇ ਅੱਗੇ ਨੂੰ ਲੰਘ ਲੈਣ ਦਿਓ। ਇੱਦਾਂ ਦੇ ਸਾਡੇ ਹਾਲਾਤ ਬਣ ਗਏ ਆ। ਕੀ ਅਸੀਂ ਪੱਤਰਕਾਰ ਆਪਣੇ ਲਈ ਝਾਤ ਮਾਰ ਕੇ ਦੇਖਾਂਗੇ? ਖੈਰ ਚਲੋ, ਮੈਂ ਮਜਬੂਰੀ ਦੀ ਗੱਲ ਦੱਸਦਾ ਸੀ, ਪੱਤਰਕਾਰਾਂ ਦੀ ਕੀ ਮਜਬੂਰੀ ਆ। ਮੈਂ ਤੇ ਮੇਰਾ ਸਾਥੀ ਅਸੀਂ ਨਾ ਜਦੋਂ ਵਾਪਸ ਦੀਪ ਸਿੱਧੂ ਦੇ ਸੰਸਕਾਰ ਤੋਂ ਆਏ ਵਾਪਸ, ਤੇ ਕਹਿੰਦਾ ਭਾਜੀ ਤੁਸੀਂ ਕਿਹਾ ਸੀਗਾ ਕਿ ਮੈਂ ਤੁਹਾਨੂੰ ਦੱਸੂੰਗਾ ਮਜਬੂਰੀ ਕੀ ਆ। ਉਮਰ 'ਚ ਘੱਟ ਸੀਗਾ, ਉਹਨੂੰ ਹਾਲੇ ਬਹੁਤਾ ਜ਼ਿਆਦਾ ਤਜਰਬਾ ਜਿਹਾ ਨਹੀਂ ਸੀਗਾ ਜਿਹੜਾ ਮੇਰੇ ਨਾਲ ਸੀਗਾ ਕੈਮਰੇ ਵਾਲਾ। ਮੈਂ ਕਿਹਾ ਵੀ ਗੱਲ ਹੈਗੀ ਆ ਇੱਦਾਂ, ਪੱਤਰਕਾਰ ਜਿਹੜੇ ਆ ਨਾ, ਉਹਨਾਂ ਦੀ ਮਜਬੂਰੀ ਇੱਕ ਇਹ ਆ ਵੀ ਜਿਨ੍ਹਾਂ ਅਦਾਰਿਆਂ ਦੇ ਵਿੱਚ ਉਹ ਕੰਮ ਕਰਦੇ ਆ, ਉਹਨਾਂ ਦੇ ਸੀਨੀਅਰ ਉਹਨਾਂ ਨੂੰ ਇਸ ਗੱਲ ਦਾ ਦਬਾਅ ਪਾਉਂਦੇ ਆ ਉਹਨਾਂ ਦੇ ਉੱਪਰ, ਕਹਿੰਦੇ ਵੀ ਫਲਾਨਾ ਚੈਨਲ ਵਾਲਾ ਪੱਤਰਕਾਰ ਉਹ ਤਾਂ ਮ੍ਰਿਤਕ ਦੇਹ ਦੇ ਬਿਲਕੁਲ ਲਾਗੇ ਤੱਕ ਪਹੁੰਚ ਗਿਆ ਸੀਗਾ, ਜਦੋਂ ਚਿਖਾ ਨੂੰ ਲਾਂਬੂ ਲਾਉਣ ਲੱਗੇ ਆ ਉਹਨੇ ਤੇ ਚਿਖਾ ਨੂੰ ਲਾਂਬੂ ਲੱਗਦਾ ਹੋਇਆ ਵੀ ਦਿਖਾਤਾ, ਤੂੰ ਕਿੱਥੇ ਸੀਗਾ, ਤੂੰ ਕਿਉਂ ਨਹੀਂ ਦਿਖਾਇਆ, ਤੂੰ ਪਿੱਛੇ ਰਹਿ ਗਿਆ ਆ, ਤੂੰ ਅੱਗੇ ਨੂੰ ਕਦੋਂ ਵਧੂੰਗਾ, ਤੂੰ ਇੰਨੇ ਜੋਗਾ ਹੀ ਰਹਿਣਾ, ਤੂੰ ਤਰੱਕੀ ਨਹੀਂ ਕਰਨੀ। ਕਹਿੰਦਾ ਇੱਦਾਂ। ਮੈਂ ਕਿਹਾ ਇੱਦਾਂ ਦੇ ਸਵਾਲਾਂ ਦਾ ਸਾਹਮਣਾ ਕਰਨਾ ਪੈਂਦਾ ਉਹਨਾਂ ਨੂੰ। ਉਹ ਤਾਂ ਕਰਕੇ ਉਹਨਾਂ ਨੂੰ ਹੁੰਦਾ ਕਿ ਉਹ ਤੋਂ ਪਹਿਲਾਂ ਮੈਂ ਜਰਾ ਕੁ ਹੋਰ ਅੱਗੇ ਨੂੰ ਵੱਧ ਜਾਵਾਂ। ਹੁਣ ਇਸ ਅੱਗੇ ਨੂੰ ਵਧਣ ਦੇ ਚੱਕਰ ਵਿੱਚ ਹੋਵੇ ਨਾ ਤਾਂ ਕਿਸੇ ਦਿਨ ਇੱਦਾਂ ਦੀ ਵੀ ਖਬਰ ਆਵੇ ਕਿ ਕਵਰੇਜ ਕਰਨ ਵਾਲਾ ਚਿਖਾ ਦੇ ਵਿੱਚ ਹੀ ਸੜ ਗਿਆ। ਇੱਦਾਂ ਦੇ ਹਾਲਾਤ ਮੈਂ ਦੁੱਖ ਦੇ ਨਾਲ ਕਹਿਣ ਡਿਆ, ਔਰ ਮੈਂ ਭਰੇ ਮਨ ਦੇ ਨਾਲ ਕਹਿਣ ਡਿਆ, ਦੁਖੀ ਮਨ ਦੇ ਨਾਲ ਕਹਿਣ ਡਿਆ, ਸ਼ਰਮ ਆਉਂਦੀ ਹੈ। ਥੋੜ੍ਹਾ ਜਿਹਾ ਤਾਂ ਆਪਾਂ ਅਕਲ ਨੂੰ ਹੱਥ ਮਾਰੀਏ। ਉਹਨਾਂ ਦੇ ਜਿਹੜੇ ਸੀਨੀਅਰ ਵਾ ਉਹਨਾਂ ਨੂੰ ਵੀ ਮੈਂ ਕਹਿਣਾ ਚਾਹੂੰਗਾ ਕਿ ਤੁਸੀਂ ਆਪਣੇ ਪੱਤਰਕਾਰਾਂ ਦੇ ਉੱਪਰ ਜਦੋਂ ਇਸ ਕਿਸਮ ਦਾ ਦਬਾਅ ਬਣਾਉਂਦੇ ਹੋ, ਉਹ ਦਬਾਅ ਦੇ ਤਹਿਤ ਕੰਮ ਕਰਦੇ ਆ। ਤੁਹਾਨੂੰ ਕੀ ਲੱਗਦਾ ਕਿ ਲੋਕ ਬਹੁਤ ਜ਼ਿਆਦਾ ਖੁਸ਼ ਹੁੰਦੇ ਹੋਣਗੇ ਕਿ ਲੈ ਵੀ ਇਸ ਚੈਨਲ ਤੋਂ ਮੈਂ ਕਵਰੇਜ ਦੇਖੀ ਆ, ਧੰਨ ਧੰਨ ਕਰਾਤੀ, ਨਜ਼ਾਰਾ ਲਿਆਤਾ?
ਥੋੜ੍ਹਾ ਜਿਹਾ ਮੋੜਾ ਪਾ ਲਈਏ ਆਪਾਂ ਹੁਣ, ਇਹ ਤੋਂ ਪਹਿਲਾਂ ਕਿ ਕੋਈ ਅਣਸੁਖਾਵੀਂ ਘਟਨਾ ਇੱਦਾਂ ਦੀ ਵਾਪਰੇ ਜਿੱਦਾਂ ਦੀ ਮੈਂ ਕਹਿ ਕੇ ਹਟਿਆ। ਮਜ਼ਾਕ ਬਣਨਾ ਤੁਹਾਡਾ ਮਜ਼ਾਕ, ਜੇ ਤੁਹਾਡਾ ਕੈਮਰਾ ਕਿਸੇ ਦਾ ਡਿੱਗ ਪਿਆ ਉਹਦੇ ਵਿੱਚ, ਚਿਖਾ ਦੇ ਵਿੱਚ ਸੜ ਗਿਆ, ਮਜ਼ਾਕ ਬਣਨਾ, ਵੀਡੀਓ ਬੜੀ ਵਾਇਰਲ ਹੋਣੀ ਆ ਉਹ ਵਾਲੀ। ਉਹ ਤੋਂ ਪਹਿਲਾਂ ਪਹਿਲਾਂ ਮੋੜਾ ਪਾ ਕੇ ਕਿਉਂ ਨਾ ਇੱਕ ਨਿਵੇਕਲਾ ਕੰਮ ਕਰਕੇ ਦੇਖੀਏ। ਆਓ ਮੈਂ ਇੱਕ ਸੁਝਾਅ ਦੇਣਾ ਚਾਹੂੰਗਾ, ਚੰਗਾ ਲੱਗੇ ਪ੍ਰਵਾਨ ਕਰ ਲਿਓ, ਮਾੜਾ ਲੱਗੇ ਛੱਡ ਦਿਓ। ਉਹ ਸੁਝਾਅ ਇਹ ਹੈ ਕਿ ਤੁਸੀਂ ਲਾਗੇ ਲਾਗੇ ਜਾ ਕੇ ਤੁਸੀਂ ਪਹਿਲਾਂ ਸਾਰੀ ਕਵਰੇਜ ਕਰ ਲਈ ਹੈ, ਤੁਸੀਂ ਬੋਲ ਕੇ ਕਮੈਂਟਰੀ ਕਰ ਦਿੱਤੀ ਵੀ ਆਹ ਆਹ ਇੱਦਾਂ ਇੱਦਾਂ ਅਤੇ ਆਹ ਆਹ ਸ਼ਖਸੀਅਤਾਂ ਇੱਥੇ ਹਾਜ਼ਰੀ ਭਰਨ ਵਾਸਤੇ ਆਈਆਂ ਨੇ। ਸਾਰਾ ਕੁਝ ਦਿਖਾਉਣ ਤੋਂ ਬਾਅਦ ਵੀ ਆਹ ਪਰਿਵਾਰਕ ਜੀ ਆ ਗਿਆ, ਫਿਰ ਤੁਸੀਂ ਜਰਾ ਕੁ ਬਾਹਰ ਆ ਜਾਓ, ਥੋੜ੍ਹਾ ਦੂਰ ਚੱਲ ਜਾਓ, ਖਾਲੀ ਥਾਂ ਦੇ ਉੱਪਰ ਜਾ ਕੇ ਬਹਿ ਜਾਓ, ਉੱਥੇ ਜਾ ਕੇ ਤੁਸੀਂ ਕਵਰੇਜ ਕਰੋ। ਤੁਸੀਂ ਉੱਥੇ ਜਾ ਕੇ ਖਾਸ ਖਾਸ ਸ਼ਖਸੀਅਤਾਂ ਜਿਹੜੀਆਂ ਆਈਆਂ ਨੇ ਦੁੱਖ ਦੇ ਵਿੱਚ ਸ਼ਰੀਕ ਹੋਣ, ਤੁਸੀਂ ਉਹਨਾਂ ਦੇ ਨਾਲ ਉੱਥੇ ਖੜ੍ਹੇ ਹੋ ਕੇ ਗੱਲਬਾਤ ਕਰੋ। ਇੱਦਾਂ ਦੀ ਥੋੜ੍ਹੀ ਜਿਹੀ ਪਿਰਤ ਪਾ ਕੇ ਦੇਖਣ ਦੀ ਕੋਸ਼ਿਸ਼ ਕਰਕੇ ਵੇਖੋ, ਹੋ ਸਕਦਾ ਇਹਦੇ ਚੰਗੇ ਨਤੀਜੇ ਆਉਣ। ਹੋ ਸਕਦਾ ਜਿਹੜੇ ਦਰਸ਼ਕ ਹੈਗੇ ਆ, ਜਿਹੜੇ ਸਰੋਤੇ ਆ, ਜਿਹੜੇ ਲਿਸਨਰ ਆ, ਹੋ ਸਕਦਾ ਉਹਨਾਂ ਸਾਰਿਆਂ ਨੂੰ ਇਹ ਵਾਲਾ ਤਰੀਕਾ ਚੰਗਾ ਲੱਗੇ। ਮੇਰੀ ਜਿਹੜੇ ਅਦਾਰਿਆਂ ਦੇ ਮਾਲਕ ਵਾ ਉਹਨਾਂ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਆ ਕਿ ਭਾਈ ਪੱਤਰਕਾਰਾਂ ਦੇ ਉੱਪਰ ਇਸ ਕਿਸਮ ਦੇ ਦਬਾਅ ਨਾ ਪਾਓ। ਆਪ ਤੁਸੀਂ ਮੌਕੇ 'ਤੇ ਹਾਜ਼ਰ ਨਹੀਂ ਹੁੰਦੇ ਹੋ, ਤੁਹਾਡੇ ਪੱਤਰਕਾਰ ਲੋਕਾਂ ਦੇ ਵਿੱਚ ਹਾਜ਼ਰ ਹੁੰਦੇ ਆ, ਲੋਕਾਂ ਦੇ ਕੋਲੋਂ ਗਾਲਾਂ ਵੀ ਖਾਂਦੇ ਆ ਕਈ ਵਾਰਾਂ। ਆ ਮੈਂ ਗਾਲਾਂ ਲਫ਼ਜ਼ ਵੀ ਦੁਖੀ ਮਨ ਦੇ ਨਾਲ। ਅੱਛਾ, ਕਿੱਡੀ ਕੁ ਖਰੀ ਗੱਲ ਵਾ, ਕੱਲ੍ਹ ਤੱਕ ਸੀ ਇੱਦਾਂ ਕਿ ਪੱਤਰਕਾਰ ਨੂੰ ਕੋਈ ਗਾਲ ਕੱਢ ਜਾਏ, ਪੱਤਰਕਾਰ ਨੂੰ ਕੋਈ ਇਹ ਗੱਲ ਆਖੇ ਕਿ ਪਰੇ ਨੂੰ ਚੱਲ ਜਾ, ਉਹ ਸਾਨੂੰ ਆਪਣਾ ਕੰਮ ਵੀ ਕਰ ਲੈਣ ਦੇ, ਪੱਤਰਕਾਰ ਨੂੰ ਕੋਈ ਇੱਦਾਂ ਕਹਿੰਦਾ ਹੀ ਭਲਾ? ਪਰ ਅੱਜ ਬੰਦਾ ਕਹਿੰਦਾ ਨਾ ਵੀ ਆਪਣੀ ਇੱਜ਼ਤ ਆਪਣੇ ਹੱਥ ਹੁੰਦੀ ਹੈ, ਸਾਡੀ ਆਪਣੀ ਇੱਜ਼ਤ ਵੀ ਸਾਡੇ ਆਪਣੇ ਹੱਥ 'ਚ ਵਾ। ਇਹ ਤੋਂ ਪਹਿਲਾਂ ਕਿ ਕੋਈ ਸਾਨੂੰ ਇੱਦਾਂ ਦੀ ਗੱਲ ਆਖੇ ਕਿ ਭਰਾਵਾ ਆ ਤੇਰੇ ਅੱਗੇ ਹੱਥ ਜੋੜੇ, ਇਹ ਤੋਂ ਪਹਿਲਾਂ ਕਿ ਕਿਸੇ ਨੂੰ ਪਹਿਲਾਂ ਅਨਾਉਂਸਮੈਂਟ ਕਰਨੀ ਪਿਆ ਕਰੇ ਵੀ ਬਾਕੀ ਸਾਰੇ ਜਣੇ ਅੰਦਰ ਆ ਜਾਣ, ਅਤੇ ਪੱਤਰਕਾਰਾਂ ਨੂੰ ਬੇਨਤੀ ਹੈ ਕਿ ਪੱਤਰਕਾਰਾਂ ਦੇ ਵਿੱਚੋਂ ਕੋਈ ਵੀ ਬੰਦਾ ਸ਼ਮਸ਼ਾਨ ਘਾਟ ਦੇ ਅੰਦਰ ਤੱਕ ਨਹੀਂ ਆਉਣਾ ਚਾਹੀਦਾ। ਇਹ ਤੋਂ ਪਹਿਲਾਂ ਕਿ ਕੋਈ ਘੇਰਾ ਘੱਤ ਦੇਵੇ ਇੱਦਾਂ ਵੀ ਇਸ ਘੇਰੇ ਦੇ ਅੰਦਰ ਅੰਦਰ ਕਿਸੇ ਵੀ ਕਿਸਮ ਦਾ ਕੋਈ ਪੱਤਰਕਾਰ ਜੇ ਸਾਨੂੰ ਨਜ਼ਰ ਆ ਗਿਆ ਤੇ ਫੜ ਕੇ ਆਪਾਂ ਉਹਦੀ ਫੈਂਟੀ ਲਾਵਾਂਗੇ। ਇਹ ਤੋਂ ਪਹਿਲਾਂ ਕਿ ਇੱਦਾਂ ਦੇ ਹਾਲਾਤ ਬਣ ਜਾਣ, ਇੱਦਾਂ ਦੇ ਹਾਲਾਤ ਬਣਨ ਤੋਂ ਪਹਿਲਾਂ ਹੀ ਆਪਣੇ ਆਪ ਨੂੰ ਥੋੜ੍ਹਾ ਜਿਹਾ ਸਮੇਟ ਲਈਏ, ਇਸ ਹੱਦ ਤੱਕ ਨਾ ਜਾਈਏ ਕਵਰੇਜ ਕਰਨ ਦੇ ਚੱਕਰਾਂ ਵਿੱਚ ਵੀ ਕਿਸੇ ਪ੍ਰਸਿੱਧ ਬੰਦੇ ਦਾ ਜਾਂ ਕਿਸੇ ਪ੍ਰਸਿੱਧ ਬੀਬੀ ਦਾ ਆਨੰਦ ਕਾਰਜ ਹੋ ਕੇ ਹਟਿਆ, ਵਿਆਹ ਹੋ ਕੇ ਹਟਿਆ, ਤਾਂ ਉਹਦੇ ਵਿਆਹ ਦੀ ਕਵਰੇਜ ਕਰਨ ਜਾਣਾ ਜਦੋਂ, ਅਤੇ ਵਿਆਹ ਦੀ ਕਵਰੇਜ ਕਰਨੀ ਆ, ਸ਼ੰਗਣ ਮੰਗਣ ਜਿੰਨੇ ਹੁੰਦੇ ਆ ਉਹ ਕਵਰ ਕਰਨੇ ਆ। ਉਸ ਤੋਂ ਬਾਅਦ ਫਿਰ ਅਗਲੇ ਦੇ ਬੈੱਡਰੂਮ ਤੱਕ ਵੀ ਜਾਣਾ, ਦਰਵਾਜ਼ੇ ਤੱਕ ਵੀ ਜਾਣਾ। ਘੱਟੋ ਘੱਟ ਤੁਸੀਂ ਮੰਨੋਗੇ ਮੇਰੀ ਗੱਲ ਨੂੰ, ਹੁੰਦਾ ਜਾਂ ਨਹੀਂ ਹੁੰਦਾ ਅੱਜ ਤੱਕ ਅੱਜ ਕੱਲ੍ਹ ਇੱਦਾਂ? ਇੱਕ ਲਾਈਨ ਤੋਂ ਅੱਗੇ ਹੋਰ ਬੋਲਣੀ ਚਾਹੁੰਦਾ, ਤੁਸੀਂ ਬੈੱਡਰੂਮ ਤੱਕ ਜਾਣ ਨੂੰ ਅਗਲੇ ਦੇ ਕਰਦੇ ਹੋ, ਇਹ ਤੋਂ ਅਗਲੀ ਲਾਈਨ ਮੈਂ ਬੋਲਣੀ ਨਹੀਂ ਹੈਗੀ, ਬੜੀ ਸ਼ਰਮਨਾਕ ਗੱਲ ਉਹ ਆਹੋ, ਤੁਸੀਂ ਉੱਥੇ ਤੱਕ ਜਾਣ ਦੀ ਕੋਸ਼ਿਸ਼ ਕਰਨ ਡਏ ਹੋ, ਇੱਦਾਂ ਦੇ ਹਾਲਾਤ ਬਣ ਗਏ ਹੋ।
ਔਰ ਉਹ ਲੋਕ, ਮੈਨੂੰ ਤੇ ਉਹਨਾਂ ਤੇ ਵੀ ਆਉਂਦਾ ਕਈ ਵਾਰ, ਜਿਨ੍ਹਾਂ ਦੇ ਵਿਆਹ ਹੁੰਦੇ ਆ, ਉਹ ਵੀ ਉੱਥੇ ਤੱਕ ਵੀ ਸੱਦਾ ਦੇ ਦਿੰਦੇ ਆ ਉਹਨਾਂ ਨੂੰ ਵੀ ਤੁਸੀਂ ਸਾਡੇ ਬੈੱਡ ਤੱਕ ਵੀ ਆ ਜਾਓ। ਕਈ ਹੈਗੇ ਇੱਦਾਂ, ਉਹਨਾਂ ਨੂੰ ਸੱਦਾ, ਉਹਨਾਂ ਦੇ ਚਿਹਰੇ ਦੇ ਉੱਪਰ ਖੁਸ਼ੀ ਹੁੰਦੀ ਹੈ, ਬੜੀ ਪ੍ਰਸੰਨਤਾ ਝਲਕਣ ਡਈ ਹੁੰਦੀ ਹੈ ਉਹਨਾਂ ਦੇ ਉੱਪਰੋਂ। ਉਹ ਖੁਸ਼ ਹੁੰਦੇ ਆ ਇਸ ਗੱਲ ਦੇ ਵਿੱਚ ਵੀ ਸਾਡੀ ਇੱਥੇ ਤੱਕ ਕਵਰੇਜ ਹੋ ਗਈ। ਸ਼ਰਮ ਨੂੰ ਹੱਥ ਮਾਰ ਲਈਏ ਮਾੜਾ ਜਿਹਾ ਆਪਾਂ, ਕੀ ਮਾਰ ਲਾਂਗੇ ਆਪਾਂ? ਕੀ ਆਪਾਂ ਥੋੜ੍ਹੇ ਜਿਹੇ ਸੱਭਿਅਕ ਬਣਾਂਗੇ? ਅਸੀਂ ਪੰਜਾਬ ਦੀ ਧਰਤੀ ਦੇ ਬਸ਼ਿੰਦੇ ਹਾਂ। ਪੰਜਾਬ ਜਿਹਨੂੰ ਕਹਿੰਦੇ, ਪੰਜਾਬ ਵਸਦਾ ਗੁਰਾਂ ਦੇ ਨਾਂ ਦੇ ਉੱਪਰ। ਗੁਰਾਂ ਦੇ ਨਾਂ ਦੇ ਉੱਪਰ ਵਸਣ ਵਾਲਾ ਪੰਜਾਬ ਐਵੇਂ ਦਾ ਨਹੀਂ ਹੁੰਦਾ, ਨਾ ਇੱਦਾਂ ਦਾ ਸੀਗਾ, ਨਾ ਇੱਦਾਂ ਦਾ ਹੋਣਾ ਚਾਹੀਦਾ। ਕੀ ਤੁਸੀਂ ਚਾਹੁੰਦੇ ਹੋ ਕਿ ਪੰਜਾਬ ਇੱਦਾਂ ਦਾ ਹੋਵੇ, ਜਾਂ ਕੀ ਤੁਸੀਂ ਚਾਹੁੰਦੇ ਹੋ ਕਿ ਹਾਂ ਵਾਕਈ ਪੰਜਾਬ ਗੁਰਾਂ ਦੇ ਨਾਂ ਦੇ ਉੱਪਰ ਵਸਣ ਵਾਲਾ ਉਹ ਵਾਕਈ ਉੱਦਾਂ ਦਾ ਹੋਣਾ ਚਾਹੀਦਾ? ਪੰਜਾਬ ਦਾ ਸੱਭਿਆਚਾਰ ਇੱਥੇ ਜਿਹੋ ਜਿਹਾ ਸੀਗਾ ਜਾਂ ਜਿਹੋ ਜਿਹਾ ਹੋਣਾ ਚਾਹੀਦਾ, ਉੱਦਾਂ ਦਾ ਹੀ ਸੱਭਿਆਚਾਰ ਇੱਥੇ ਕਾਇਮ ਹੋਣਾ ਚਾਹੀਦਾ। ਉਹਦੇ ਲਈ ਅਸੀਂ ਸਾਰੇ ਜਾਣੇ ਘੱਟੋ ਘੱਟ ਜਿਹੜੇ ਪੱਤਰਕਾਰ ਭਾਈਚਾਰਾ ਖਰੇ ਲੋਕਾਂ ਦੀ ਸ਼੍ਰੇਣੀ ਚ ਆਉਂਦੇ ਹਾਂ ਆਪਾਂ, ਕੀ ਆਪਾਂ ਥੋੜ੍ਹਾ ਜਿਹਾ ਖਰੇ ਬਣਨ ਦੀ ਕੋਸ਼ਿਸ਼ ਕਰਾਂਗੇ? ਤੇ ਚੋਰਾਂ ਨੂੰ ਬੇਨਤੀ ਆ ਮੇਰੀ, ਜੇ ਕਿਸੇ ਨੇ ਉਹਨਾਂ ਵਿੱਚੋਂ ਕੋਈ ਕਿਸੇ ਨੂੰ ਜਾਣਦਾ ਹੋਵੇ ਜਾਂ ਜੇ ਉਹਨਾਂ ਵਿੱਚੋਂ ਕਿਸੇ ਦੀ ਕੋਈ ਜ਼ਮੀਰ ਜਾਗ ਜਾਵੇ ਮਾੜੀ ਮੋਟੀ, ਕਿਉਂਕਿ ਦੇਖੋ ਜਿਨ੍ਹਾਂ ਦੇ ਫੋਨ ਗੁਆਚਦੇ ਨਾ ਉਹਨਾਂ ਨੂੰ ਪੁੱਛਿਆ ਜਾਣੀ ਹੈ, ਫੋਨਾਂ ਦੇ ਵਿੱਚ ਬਹੁਤ ਕੁਝ ਹੁੰਦਾ ਆ, ਬੜੇ ਕੰਮ ਦੀਆਂ ਚੀਜ਼ਾਂ ਹੁੰਦੀਆਂ ਨੇ ਉਹਨਾਂ ਵਿੱਚ। ਜਦੋਂ ਫੋਨ ਗੁਆਚ ਜਾਂਦਾ ਨਾ, ਉਸ ਤੋਂ ਬਾਅਦ ਜਿਹਦਾ ਫੋਨ ਗੁਆਚਦਾ ਆਪਣੇ ਆਪ ਤੇ ਝਾਤ ਮਾਰ ਕੇ ਵੇਖ ਲਓ ਕਿੰਨੀ ਤਕਲੀਫ ਹੁੰਦੀ ਆ। ਬੰਦਾ ਸੋਚਦਾ ਯਾਰ ਇਹਦੇ ਵਿੱਚ ਪਤਾ ਨਹੀਂ ਕਿੰਨੇ ਲੋਕਾਂ ਦੇ ਸੰਪਰਕ ਨੰਬਰ ਸੀਗੇ, ਇਹ ਤੋਂ ਇਲਾਵਾ ਹੋਰ ਬਹੁਤ ਕੁਝ ਮੇਰਾ ਜ਼ਰੂਰੀ ਦਾ ਜਿਹੜਾ ਉਹ ਮੇਰੇ ਫੋਨ ਦੇ ਵਿੱਚ ਸੀਗਾ, ਉਹ ਜਾਂਦਾ ਲੱਗਿਆ। ਕਿੰਨੀ ਤਕਲੀਫ ਹੁੰਦੀ ਹੈ। ਜ਼ਮੀਰ ਜਗਾਓ, ਕੋਈ ਇੱਕ ਜਣਾ ਮੂਹਰੇ ਆਣ ਕੇ ਨਿੱਤਰੋ, ਤੁਹਾਡੀ ਇੰਟਰਵਿਊ ਕਰੂੰਗਾ ਮੈਂ, ਕਰ ਦੂੰਗਾ। ਚਲੋ ਹੋਰ ਤੁਹਾਡੀ ਇੰਟਰਵਿਊ ਕਰਨ ਵਾਸਤੇ ਵੈਸੇ ਆ ਜਾਣਾ ਕਈ ਪੱਤਰਕਾਰਾਂ ਨੇ, ਤੁਹਾਨੂੰ ਕੋਈ ਲਾਹਨਤਾਂ ਨਹੀਂ ਪਾਊਂਗਾ, ਤੁਹਾਡੀ ਤਾਰੀਫ ਹੀ ਕੀਤੀ ਜਾਊਗੀ, ਇਹ ਵੀ ਮੈਨੂੰ ਪੱਕਾ ਪਤਾ ਆ। ਕਰੋ ਮਿਸਾਲ ਪੈਦਾ, ਮਿਸਾਲ ਕਾਇਮ ਕਰੋ। ਔਰ ਜੇ ਕੋਈ ਇੱਦਾਂ ਦਾ ਬੰਦਾ ਨਿੱਤਰ ਕੇ ਸਾਹਮਣੇ ਆਊਗਾ ਤਾਂ ਮੇਰੀ ਬੇਨਤੀ ਹੈ, ਉਹਨੂੰ ਕੋਈ ਗਾਲ ਨਾ ਕੱਢਿਓ, ਉਹਨੂੰ ਕੋਈ ਫੜ ਕੇ ਲੰਮਾ ਨਾ ਪਾਇਓ। ਕਰੋ ਕੋਸ਼ਿਸ਼ ਭਾਈ ਇੱਕ ਵਾਰੀ ਔਰ ਯਤਨ ਕਰੋ, ਤਹੱਈਆ ਕਰਿਓ ਫਿਰ media ਦੇ ਮੂਹਰੇ ਆਣ ਕੇ ਕਿ ਜਿਹੜੀ ਹਰਕਤ ਅਸੀਂ ਪਰਸੋਂ ਕੀਤੀ ਹੈ, ਅੱਗੋਂ ਤੋਂ ਆਪਾਂ ਇੱਦਾਂ ਦੀ ਕੋਈ ਵੀ ਹਰਕਤ ਨਹੀਂ ਕਰਾਂਗੇ। ਸੱਚੀ ਸੁੱਚੀ ਕਿਰਤ ਕਰਨ ਦੀ ਆਦਤ ਪਾਈਏ। ਸੱਚੀ ਸੁੱਚੀ ਕਿਰਤ ਕਰਕੇ ਕਮਾਏ ਹੋਏ ਚਾਰ ਛਿੱਲੜਾਂ ਦੇ ਵਿੱਚ ਜਿਹੜੀ ਆਪਾਂ ਰੋਟੀ ਕਮਾਉਂਦੇ ਆ ਨਾ, ਜਿਹੜਾ ਆਟਾ ਲੈ ਕੇ ਆਉਂਦੇ ਆ, ਉਹ ਖਾਣ ਦੇ ਵਿੱਚ ਬੜਾ ਹੀ ਸਕੂਨ ਵਾ। ਕਿਤੇ ਉਹ ਵਾਲਾ ਸਕੂਨ ਤੇ ਉਹ ਵਾਲਾ ਆਨੰਦ, ਉਹ ਵਾਲਾ ਸਵਾਦ ਲੈਣ ਦੀ ਇੱਕ ਵਾਰ ਆਦਤ ਪਾ ਕੇ ਦੇਖੋ, ਬਹੁਤ ਨਜ਼ਾਰਾ ਹੈ ਉਹਦੇ ਵਿੱਚ, ਬਹੁਤ ਨਜ਼ਾਰਾ ਹੈ। ਗੁਰੂ ਸਾਹਿਬ ਜੀ ਗੁਰਬਾਣੀ ਵਿੱਚ ਕਹਿੰਦੇ ਨੇ, ਭਲੀ ਸੁਹਾਵੀ ਛਾਪਰੀ ਜਾ ਮੈਂ ਗੁਣ ਗਾਏ, ਕਿਤ ਹੀ ਕੰਮ ਨਾ ਧੌਲ ਹਰ ਜਿਤ ਹਰ ਬਿਸਰਾਏ। ਭਾਵ ਕਿ ਭਲੀ ਹੈ, ਚੰਗੀ ਹੈ ਉਹ ਛਾਪੜੀ ਦਾ ਭਾਵ ਕਿ ਝੁੱਗੀ ਝੌਂਪੜੀ ਆ ਭਾਵੇਂ, ਭਾਵੇਂ ਗਰੀਬ ਖਾਨਾ, ਉਹ ਖਰਾ ਹੈ, ਮਾੜੇ ਤੋਂ ਮਾੜਾ ਘਰ ਵੀ। ਤੇ ਕਿਤੇ ਹੀ ਕੰਮ ਨਾ ਧੌਲ ਹਰ ਦਾ ਭਾਵ ਹੁੰਦਾ ਹੈਗਾ ਵੱਡੇ ਵੱਡੇ ਮਹਿਲ, ਤੇ ਕਿਸੇ ਕੰਮ ਨਹੀਂ ਉਹ ਵੱਡੀਆਂ ਵੱਡੀਆਂ ਕੋਠੀਆਂ, ਵੱਡੇ ਵੱਡੇ ਮਹਿਲ, ਜਿੱਤ ਹਰ ਬਿਸਰਾਏ। ਜੇ ਇੱਕ ਪਰਮਾਤਮਾ ਦੀ ਯਾਦ ਚੇਤੇ ਵਿੱਚ ਹੈ ਨਾ, ਤਾਂ ਘੱਟ ਦੇ ਵਿੱਚ ਵੀ, ਥੋੜ੍ਹੇ ਵਿੱਚ ਵੀ ਸਕੂਨ ਹੈ, ਆਨੰਦ ਹੈ। ਪਰ ਜੇ ਵੱਡੇ ਵੱਡੇ ਮਹਿਲ ਵਾ, ਪਰ ਜੇ ਉਸ ਰੱਬ ਦੀ ਰਜ਼ਾ ਦੇ ਵਿੱਚ ਨਹੀਂ ਹੈ, ਜੇ ਉਹ ਪਰਮਾਤਮਾ ਸਾਨੂੰ ਚੇਤੇ ਨਹੀਂ ਹੈ, ਚੰਗੇ ਗੁਣ ਸਾਡੇ ਅੰਦਰ ਮਾੜੇ ਮੋਟੇ ਵੀ ਨਹੀਂ ਹੈਗੇ, ਤਾਂ ਫਿਰ ਗੁਰੂ ਸਾਹਿਬ ਜੀ ਕਹਿੰਦੇ ਕਿਸੇ ਕੰਮ ਦੇ ਨਹੀਂ ਹੈਗੇ ਉਹ ਮਹਿਲ ਮਨਾਰੇ। ਉਮੀਦ ਕਰਦੇ ਹਾਂ ਕਿ ਗੁਰੂ ਸਾਹਿਬ ਜੀ ਦੇ ਬਚਨਾਂ ਦੇ ਉੱਪਰ ਪਹਿਰਾ ਦੇਣ ਦੀ ਕੋਸ਼ਿਸ਼ ਜ਼ਰੂਰ ਕਰਾਂਗੇ। ਨਿੱਤਰੋ ਕੋਈ ਇੱਕ ਬੰਦਾ, ਕਰੋ ਫੋਨ ਵਾਪਸ। ਉਮੀਦ ਕਰਦੇ ਹਾਂ ਕਿ ਕੋਈ ਨਾ ਕੋਈ ਬੰਦਾ ਜ਼ਰੂਰ ਨਿਤਰੂਗਾ। ਬਾਕੀ ਭਾਈ ਮਰਜ਼ੀ ਆਪੋ ਆਪਣੀ ਹੈ। Rajveer Jawanda ਚਲ ਗਿਆ, ਅਵਰਿੰਦਰ ਘੁੰਮਣ ਚਲ ਗਿਆ, ਇੱਦਾਂ ਹੀ ਹੋਰ ਕਿਸੇ ਨੇ ਚਲ ਜਾਣਾ, ਫਿਰ ਸਾਡੀ ਵਾਰੀ ਆ ਜਾਣੀ ਹੈ। ਸੰਸਾਰ ਤੋਂ ਚਲੇ ਜਾਣਾ, ਪਰ ਪਿੱਛੇ ਆਪਾਂ ਸਾਰੇ ਜਣੇ ਪੈੜਾਂ ਜ਼ਰੂਰ ਛੱਡ ਕੇ ਜਾਂਦੇ ਹਾਂ, ਚੰਗੀਆਂ ਜਾਂ ਮਾੜੀਆਂ, ਚੰਗੀਆਂ ਅਤੇ ਮਾੜੀਆਂ ਦੋਨੋਂ ਹੀ ਤਰ੍ਹਾਂ ਦੀਆਂ। ਸੋ ਜਿਹੜੀਆਂ ਦੋਨੋਂ ਹੀ ਤਰ੍ਹਾਂ ਦੀਆਂ ਪੈੜਾਂ ਹੁੰਦੀਆਂ ਨੇ, ਉਹਨਾਂ ਵਿੱਚੋਂ ਜੇ ਤਾਂ ਚੰਗੀਆਂ ਪੈੜਾਂ, ਚੰਗੇ ਕੰਮ ਬਹੁਤ ਜ਼ਿਆਦਾ ਭਾਰੂ ਹੋ ਗਏ, ਤਾਂ ਫਿਰ ਜਿਹੜੀਆਂ ਮਾੜੀਆਂ ਪੈੜਾਂ ਨੇ ਉਹਨਾਂ ਬਾਰੇ ਕਿਸੇ ਨੇ ਚਰਚਾ ਨਹੀਂ ਕਰਨੀ। ਆਓ ਮਾੜੇ ਮੋਟੇ ਚੰਗੇ ਕੰਮ ਕਰਨ ਦੀ ਕੋਸ਼ਿਸ਼ ਕਰੀਏ, ਮਾੜੀਆਂ ਮੋਟੀਆਂ ਦੋ ਚਾਰ ਖਰੀਆਂ ਪੈੜਾਂ ਪਾ ਕੇ ਜਾਈਏ। ਇੰਨੀ ਕੁ ਬੇਨਤੀ ਆ। ਬਹੁਤ ਬਹੁਤ ਧੰਨਵਾਦ।